ਕਰਦੇ ਆ। 3000 ਰੇਟ ਆ ਜੀ ਇਹਦਾ।
3000।
ਤੁਸੀਂ ਰੇਟ ਦੇਖਣਾ, ਅੱਧੇ ਪੈਸੇ ਦੇਣੇ ਨੇ।
ਹਾਂ,
3000 ਦਾ ਸੂਟ ਆ ਜੀ, ਆਪਾਂ ਤੁਹਾਨੂੰ ਦਵਾਂਗੇ ਸਿਰਫ 1500 ਰੁਪਏ ਦੀ ਰੇਂਜ।
ਤੇ ਸ਼ਿਪਿੰਗ ਇਹ ਵੀ ਫ੍ਰੀ ਆ।
ਸ਼ਿਪਿੰਗ ਵੀ ਫ੍ਰੀ ਆ ਪੂਰੀ।
1500 ਗੇਟਾਂ 'ਚ ਜਦੋਂ ਸੂਟ ਆਊ ਉਦੋਂ ਫੜਾ ਦੇਣਾ।
ਹਾਂਜੀ, ਸੂਟ ਆਪਾਂ ਸ਼ੁਰੂ ਕਰ ਦਾਂਗੇ ਵੀਰੇ 125 ਰੁਪਏ ਤੋਂ।
125 ਰੁਪਏ ਦਾ
500 ਰੁਪਏ ਦੇ ਚਾਰ ਸੂਟ ਆਉਣਗੇ ਜੀ, ਪੂਰੇ ਪੰਜਾਬ ਦੀ ਸ਼ਿਪਿੰਗ ਫ੍ਰੀ ਆ।
ਜੀ। ਇਹ ਤਾਂ ਪੂਰੇ ਇੰਡੀਆ ਦਾ ਚੈਲੰਜ ਹੋਇਆ ਵਿਆ।
ਆਲ ਓਵਰ ਸੂਟ ਆ ਜੀ, 200 ਰੁਪਿਆ ਰੇਟ ਆ।
ਅੱਛਾ, ਹਾਂ, ਤੇ ਸ਼ਿਪਿੰਗ ਦਾ ਖਰਚਾ ਪਾਉਂਗੇ ਤੇ ਫਿਰ ਇਹਦੀ ਵੀ ਫ੍ਰੀ ਆ
ਸ਼ਿਪਿੰਗ ਵੀ ਵੀਰੇ ਫ੍ਰੀ ਦਵਾਂਗੇ ਪੂਰੇ ਪੰਜਾਬ। ਅਸੀਂ ਪਹਿਲੀ ਵਾਰ ਤੁਹਾਡੇ ਚੈਨਲ ਨਾਲ ਵੀਡੀਓ ਬਣਾਉਣ ਲੱਗੇ ਹਾਂ। ਤੁਹਾਡੇ ਚੈਨਲ ਤੇ ਜਿਨ੍ਹਾਂ ਨੇ ਵੀਡੀਓ ਲਾਈਕ ਕੀਤੀ ਹੋਊਗੀ, ਉਹਨਾਂ ਨੂੰ ਆਪਾਂ ਸ਼ਿਪਿੰਗ ਵੀ ਫ੍ਰੀ ਦਵਾਂਗੇ।
ਜੀ। ਹੈਂ,
ਇਸ ਤੋਂ ਅਗਲੀ ਆਈਟਮ ਜੀ ਆਲ ਓਵਰ ਸੂਟ ਆ ਜੀ, ਪਿਓਰ ਕਾਟਨ ਕੱਪੜਾ, ਇੱਕ ਤੋਂ ਇੱਕ ਡਿਜ਼ਾਈਨ ਨੇ, 30 40 ਇੰਚ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ ਜੀ।
ਆ ਜਾ।
350 ਰੁਪਏ ਦੀ ਰੇਂਜ 'ਚ ਸੂਟ ਆ।
ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ ਯਾਰ? ਮੇਰੀਆਂ ਭੈਣਾਂ ਰੋਟੀ ਖਾ ਲਓ, ਚਾਹ ਪੀਣੀ ਆ ਫਟਾਫਟ ਚਾਹ ਪੀ ਲਓ, ਆਰਾਮ ਨਾਲ ਬਹਿ ਜਾਓ, ਮੂਹਰੇ ਰੱਖ ਲਓ ਮੋਬਾਈਲ। ਮੂਹਰਲੇ ਸੀਨ ਦੇਖ ਕੇ ਪਤਾ ਲੱਗ ਗਿਆ ਅੱਜ ਪੈਣਾ ਹੈ ਗਾਹ। ਮੈਂ ਆਪ ਆਇਆ, ਸਾਡੇ ਤਾਂ ਭਾਈ ਆਪਦੇ ਪੈਰ ਹਿੱਲੇ ਪਏ, ਨਾਲੇ ਅਸੀਂ ਸੂਟ ਪਾਉਂਦੇ ਨਹੀਂ ਹੈ। ਅੱਜ ਸਰਜੀਤ ਸਿੰਘ ਐਂਡ ਸੰਸ ਵੀਰੇ ਅੰਦਰ ਆਓ ਕਰਾਂ। ਆਹ ਗੇਟ ਜਦੋਂ ਤੁਸੀਂ ਲੰਘੇ ਨਾ, ਆ ਜਾਓ ਮੇਰੇ ਨਾਲ ਆ, ਪਹਿਲਾਂ ਅੰਦਰ ਆਈ, ਅੰਦਰ ਆਈ, ਅੰਦਰ ਆਈ। ਵੀਰੇ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਮਹਾਰਾਜ?
ਸਤਿ ਸ਼੍ਰੀ ਅਕਾਲ ਵੀਰੇ, ਕਿਰਪਾ ਵੀਰੇ।
ਮੈਂ ਕਿਹਾ ਮੈਂ ਸੂਟ ਪਾਉਂਦਾ ਨਹੀਂ, ਪੈਰ ਮੇਰੇ ਰੇਟ ਦੇਖ ਕੇ ਹਿੱਲੇ ਪਏ ਆ, ਹੁਣ ਗਾਂਹ ਵਾਲਿਆਂ ਦੇ ਪੈਰ ਹਿਲਾਉਣੇ। ਵੀਰੇ ਫਾਲਤੂ ਗੱਲ ਨਹੀਂ ਮੈਂ ਕਰਨੀ, ਮੈਂ ਐਕਸਾਈਟਡ ਹੀ ਆ ਨਾ, ਮੈਨੂੰ ਇੱਕ ਪਾਸਿਓਂ ਲੱਗ ਜਾ। ਵੀਰੇ ਕਿੰਨੇ ਰੁਪਈਏ ਤੋਂ ਆਪਾਂ ਸੂਟ ਸਟਾਰਟ ਕਰ ਦਾਂਗੇ?
ਸੂਟ ਆਪਾਂ ਸ਼ੁਰੂ ਕਰ ਦਾਂਗੇ ਵੀਰੇ 125 ਰੁਪਏ ਤੋਂ।
125 ਰੁਪਏ ਤੋਂ
500 ਰੁਪਏ ਦੇ ਚਾਰ ਸੂਟ ਆਉਣਗੇ ਜੀ, ਪੂਰੇ ਪੰਜਾਬ ਦੀ ਸ਼ਿਪਿੰਗ ਫ੍ਰੀ ਆ।
ਜੀ। ਪੂਰੇ ਪੰਜਾਬ ਦੀ ਸ਼ਿਪਿੰਗ ਫਰੀ ਆ। ਇੱਕ ਗੱਲ ਹੋਰ ਚੱਲਦੀ ਚੱਲਦੀ ਚ, ਜੇ ਲਾਂਭਾ ਹੋਵੇ ਕਿੰਨੇ ਦਿਨਾਂ ਚ ਵਾਪਸ ਆ?
ਹਾਂਜੀ, ਤੁਸੀਂ ਮਹੀਨੇ ਦੇ ਵਿੱਚ ਵੀ ਸੂਟ ਚੇਂਜ ਕਰ ਸਕਦੇ ਹੋ ਤੇ ਪੇਮੈਂਟ ਵੀ ਤੁਹਾਨੂੰ ਪਹਿਲਾਂ ਪਾਉਣ ਦੀ ਲੋੜ ਨਹੀਂ, COD ਆ, ਤੁਹਾਡੇ ਘਰ ਪਾਰਸਲ ਪਹੁੰਚੂਗਾ, ਤੁਸੀਂ ਫੇਰ ਪੈਸੇ ਦੇਣੇ ਆ।
ਲੈ ਅੱਛਾ ਯਾਰ ਸੂਟ ਆ ਗਿਆ, ਤੁਸੀਂ ਸੂਟ ਫੜ ਲੈਣਾ, ਪੈਸੇ ਫੇਰ ਫੜਾ ਦਿਓ।
ਹਾਂਜੀ, ਨਹੀਂ, ਪਹਿਲਾਂ ਪੇਮੈਂਟ ਵਾਲਾ ਕੋਈ ਚੱਕਰ ਨਹੀਂ ਵੀਰੇ।
ਆਏ ਨਹੀਂ ਵੀ ਕਹਿਣਗੇ ਪਹਿਲਾਂ ਪੇਮੈਂਟ ਪਾਓ। ਹਾਂ
ਤੁਸੀਂ ਸੂਟ ਚਾਹੇ ਲਓ 100 ਵਾਲਾ, 150 ਵਾਲਾ, 250 ਵਾਲਾ, 5000 ਵਾਲਾ, ਤੁਹਾਨੂੰ ਘਰ ਪਹੁੰਚੂਗਾ, ਤੁਸੀਂ ਫੇਰ ਪੈਸੇ ਦੇਣੇ।
ਹਾਂ, ਵੱਡੇ ਬਾਈ 500 ਚ ਚਾਰ ਦਊਂਗੇ ਕਿਹੜੇ ਸੂਟ ਮੈਨੂੰ ਐਂ ਦਿਖਾਓ
ਆਹ 500 ਰੁਪਏ ਦੇ ਵਿੱਚ ਚਾਰ ਸੂਟ ਨੇ, ਆਲ ਓਵਰ ਕੱਪੜਾ।
ਜੀ। ਜੀ
ਤੁਸੀਂ ਬਣਾਓ ਸੂਟ, ਤੁਸੀਂ ਬਣਾਓ ਫਰੋਕ, ਤੁਸੀਂ ਕੁਛ ਬਣਾਓ, ਬਹੁਤ ਵਧੀਆ ਸਟੱਫ ਆ ਤੇ ਵੱਡੇ ਪਨੇ ਦਾ ਪਣਾ।
ਜੀ, ਹੂੰ
ਤੁਸੀਂ ਫਰੋਕਾਂ ਬਣਾਓ, ਸੂਟ ਬਣਾਓ, ਕੁਛ ਬਣਾਓ, ਕੋਈ ਰੰਗ ਦੀ ਕੋਈ ਸ਼ਿਕਾਇਤ ਨਹੀਂ ਆਊਗੀ।
ਹੂੰ
500 ਰੁਪਏ ਦੇ ਚਾਰ ਸੂਟ ਦਵਾਂਗੇ ਆਪਾਂ ਤੁਹਾਨੂੰ।
500 ਰੁਪਏ ਦੇ ਚਾਰ ਸੂਟ ਦਵਾਂਗੇ। ਸ਼ਿਕਾਇਤ ਤੁਹਾਨੂੰ ਦੱਸਤਾ, ਜੇ ਆਉਂਦੀ ਆ ਤੁਸੀਂ ਵਾਪਸ ਵੀ ਕਰ ਸਕਦੇ ਹੋ ਤੇ ਤੁਹਾਡੇ ਘਰੇ ਆਇਆਂ ਤੋਂ ਪੈਸੇ ਫੜਨਗੇ।
ਹਾਂਜੀ, ਇਹ ਬਿਲਕੁਲ ਸਹੀ ਹੈ।
ਇਹ 500 ਦੇ ਚਾਰ ਗਏ।
ਇਹ 500 ਰੁਪਏ ਦੇ ਚਾਰ ਸੂਟ
ਤੇ ਮਾਰਕੀਟ ਦੇ ਵਿੱਚ ਜੇ ਇਹੀ ਸਟੱਫ ਦੀ ਇਹੀ ਕੁਆਲਿਟੀ ਦੀ ਗੱਲ ਕਰਨੀ ਹੋਵੇ 500 ਚਾਰ ਤਾਂ ਨਹੀਂ ਮਿਲਣੇ।
ਵੀਰੇ। ਕੱਪੜਾ ਬਹੁਤ ਰੇਟ ਦੇ ਵਿੱਚ ਵੇਚਦਾ, ਕੋਈ 400 ਵੇਚਦਾ, 500 ਵੇਚਦਾ। ਆਪਣੀ ਦੁਕਾਨ ਦੇ ਉੱਤੇ ਤੁਹਾਨੂੰ ਬਿਲਕੁਲ ਜੈਨੂਅਨ ਰੇਟ ਮਿਲੂਗਾ, ਟੌਪ ਦੀ ਕੁਆਲਿਟੀ ਮਿਲੂਗੀ।
ਹੂੰ ਜੀ। ਲੈ ਵੀ ਕੁਆਲਿਟੀ ਵੀ ਨਾਲ ਗਿਣਾਈ ਜਾਂਦੇ। ਅੱਗੇ ਆ ਜਾਈਏ, ਅੱਗੇ ਵੀਰੇ ਆ ਜਾ, ਆ ਜਾ, ਖੋਲੀ ਆ ਕਰਾ ਤਾਂ। ਹਾਂ ਇਹਦਾ ਜੀ
5 ਮੀਟਰ ਆਲ ਓਵਰ ਸੂਟ ਆ ਜੀ, ਦੁਪੱਟਾ ਨਾਲ ਬਹੁਤ ਪਿਆਰਾ ਕਾਟਨ ਦਾ ਦੁਪੱਟਾ।
ਜੀ।
ਮਾਰਕੀਟ ਦੇ ਵਿੱਚ ਕੋਈ 400 ਵੇਚਦਾ, 500 ਵੇਚਦਾ, ਆਪਾਂ ਦਵਾਂਗੇ ਤੁਹਾਨੂੰ 200 ਰੁਪਏ ਦਾ ਸੂਟ। ਆਲ ਓਵਰ ਸੂਟ ਆ ਜੀ, 200 ਰੁਪਿਆ ਰੇਟ ਆ।
ਅੱਛਾ, ਹਾਂ, ਤੇ ਸ਼ਿਪਿੰਗ ਦਾ ਖਰਚਾ ਪਾਉਂਗੇ ਤੇ ਫਿਰ ਇਹਦੀ ਵੀ ਫ੍ਰੀ ਆ
ਸ਼ਿਪਿੰਗ ਵੀ ਵੀਰੇ ਫ੍ਰੀ ਦਵਾਂਗੇ ਪੂਰੇ ਪੰਜਾਬ। ਅਸੀਂ ਪਹਿਲੀ ਵਾਰ ਤੁਹਾਡੇ ਚੈਨਲ ਨਾਲ ਵੀਡੀਓ ਬਣਾਉਣ ਲੱਗੇ ਹਾਂ। ਤੁਹਾਡੇ ਚੈਨਲ ਤੇ ਜਿਨ੍ਹਾਂ ਨੇ ਵੀਡੀਓ ਲਾਈਕ ਕੀਤੀ ਹੋਊਗੀ, ਉਹਨਾਂ ਨੂੰ ਆਪਾਂ ਸ਼ਿਪਿੰਗ ਵੀ ਫ੍ਰੀ ਦਵਾਂਗੇ।
ਜੀ। ਚੈੱਕ, ਹਾਂ ਉਹ ਡਿਜ਼ਾਈਨ ਇਹਦੇ ਤਾਂ ਕਲਰ ਹੀ ਬੜੇ ਆ।
ਡਿਜ਼ਾਈਨ ਵੀ ਇੱਕ ਤੋਂ ਇੱਕ ਮਿਲ ਜਾਣਗੇ ਤੁਹਾਨੂੰ।
ਲੈ ਇਹ ਮੇਰੀਆਂ ਭੈਣਾਂ ਨੂੰ ਭਾਈ ਕੁਆਲਿਟੀ ਜਿਹੜੀ ਵੀਰਾ ਗਣਾਈ ਜਾਂਦਾ ਉਹ ਪਤਾ ਹੋਵੇ ਕੀ ਨਾਂ ਲੈਂਦਾ ਤੇ ਬਾਹਰ ਕਿੰਨਾ ਰੇਟ ਹੈ ਵੀ ਪਤਾ ਲੱਗ ਜਾਣਾ।
ਬਾਜ਼ਾਰ ਦੇ ਵਿੱਚ ਕੋਈ 500 ਵੇਚੇ, 400 ਵੇਚੇ, ਆਪਾਂ ਨੂੰ ਕੋਈ ਮਤਲਬ ਨਹੀਂ ਵੀਰੇ। ਆਪਾਂ ਤੁਹਾਨੂੰ ਦਵਾਂਗੇ ਆਲ ਓਵਰ ਸੂਟ ਨਾਲ ਪਿਓਰ ਕਾਟਨ ਦਾ ਦੁਪੱਟਾ 200 ਰੁਪਏ ਦੀ ਰੇਂਜ 'ਚ।
ਇੱਕ ਵੀਰੇ ਸੱਚ ਕਮੈਂਟ 'ਚ ਪਤਾ ਕੀ ਕਹਿੰਦੇ ਆ, ਬਾਈ ਬੋਲੀ ਤਾਂ ਜਾਂਦੇ ਐਡਰੈਸ ਦੱਸਦੇ ਨਹੀਂ, ਐਡਰੈਸ ਮਾੜਾ ਜਿਹਾ ਦੱਸ
ਵੀਰੇ ਸੁਰਜੀਤ ਸਿੰਘ ਐਂਡ ਸੰਸ ਆ ਜੀ, ਮੇਨ ਬਾਜ਼ਾਰ ਮਾਛੀਵਾੜਾ ਸਾਹਿਬ ਆ, ਸਾਹਮਣੇ ਸਿੰਘ ਸਭਾ ਗੁਰਦੁਆਰਾ ਜੀ ਆਪਣੇ।
ਜੀ।
ਤੇ ਬਾਕੀ ਤੁਸੀਂ ਆਨਲਾਈਨ ਵੀ ਮੰਗਵਾ ਸਕਦੇ ਹੋ, ਸ਼ਾਪ ਤੇ ਆਓ ਤਾਂ ਸਭ ਤੋਂ ਵਧੀਆ ਜੀ।
ਹਾਂ, ਸ਼ਾਪ ਤੇ ਆਉਂਗੇ ਸਭ ਤੋਂ ਵਧੀਆ। ਇੱਥੇ ਆ ਕੇ ਯਾਰ ਤੁਸੀਂ ਦੱਸਤਾ ਵੀ ਜਾਣਾ, ਤੁਸੀਂ ਆਲ ਚੈੱਕ ਤਾਂ ਰੇਟ ਦੇਖ ਕੇ ਦਿਮਾਗ ਹਿੱਲ ਜਾਣਾ ਵੀ ਇੰਨਾ ਕੁ ਆ ਜਾਣਾ। ਉਹੀ ਗੱਲ ਵੀ ਜਿੱਥੇ ਦੋ ਸੂਟ ਆਉਣੇ ਆ ਉੱਥੇ 10 ਜਣਿਆਂ ਦੇ ਆ ਜਾਣੇ ਆ।
ਹਾਂਜੀ ਹਾਂਜੀ।
ਹੈਂ,
ਇਸ ਤੋਂ ਅਗਲੀ ਆਈਟਮ ਜੀ ਆਲ ਓਵਰ ਸੂਟ ਆ ਜੀ, ਪਿਓਰ ਕਾਟਨ ਕੱਪੜਾ, ਇੱਕ ਤੋਂ ਇੱਕ ਡਿਜ਼ਾਈਨ ਨੇ, 30-40 ਇੰਚ ਤੁਹਾਨੂੰ ਡਿਜ਼ਾਈਨ ਮਿਲ ਜਾਣਗੇ ਜੀ।
ਆ ਜਾ।
350 ਰੁਪਏ ਦੀ ਰੇਂਜ 'ਚ ਸੂਟ ਆ।
ਅੱਛਾ,
ਸੂਟ ਤਾਂ ਸੋਹਣਾ ਹੈਗਾ ਹੀ ਹੈਗਾ, ਦੁਪੱਟਾ ਉਸ ਤੋਂ ਵੀ ਸੋਹਣਾ ਵੀਰੇ। ਫੁੱਲ ਲੈਂਥ ਦਾ 2.5 ਮੀਟਰ ਦੁਪੱਟਾ, ਆਲ ਓਵਰ ਸੂਟ, 50 ਤੋਂ 60 ਡਿਜ਼ਾਈਨ ਮਿਲ ਜਾਣਗੇ, 350 ਰੁਪਏ ਦਾ ਸੂਟ ਜੀ।
ਹਾਂ, ਨਾਲੇ ਮੈਨੂੰ ਸੂਟਾਂ ਬਾਰੇ ਨੌਲੇਜ ਨਹੀਂ, ਪਰ ਕੱਪੜਾ ਫੜ ਕੇ ਮੈਨੂੰ ਐਂ ਲੱਗਦਾ ਰੇਟ ਤੁਸੀਂ ਘੱਟ ਗਈ ਨਾ ਕੋਈ ਬਚਾ ਵੀ ਲਓ
ਨਹੀਂ, ਬਚਾਉਣ ਦੀ ਨਹੀਂ ਵੀਰੇ, ਆਪਾਂ ਆਪਣੇ ਗਾਹਕਾਂ ਦਾ ਫਾਇਦਾ ਕਰਨਾ। ਦੇਖੋ ਬਹੁਤ ਪਿਆਰੀ ਡਿਜ਼ਾਈਨਿੰਗ ਆ, 50-50 ਹਰੇਕ 'ਚ ਡਿਜ਼ਾਈਨਿੰਗ ਮਿਲੂਗੀ।
ਜੀ। ਚੱਕੋ। ਓਏ ਹੋਏ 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 ਹੋਏ,
ਆਲ ਓਵਰ ਸੂਟ ਆ, ਫੁੱਲ ਲੈਂਥ ਦੇ ਦੁਪੱਟੇ ਨੇ, ਸਿਰਫ 350 ਰੁਪਏ ਦੀ ਰੇਂਜ 'ਚ ਜੀ।
350 ਰੁਪਏ ਦੇ ਵਿੱਚ, ਉਹ 350 ਰੁਪਈਆ, ਦੁਨੀਆ ਹਿੱਲ ਗਈ। ਇੱਥੇ ਦੱਸਿਆ ਵੀ ਕੱਲਾ ਮਾਛੀਵਾੜਾ ਸਾਹਿਬ ਸ਼ਹਿਰ 'ਚ ਨਹੀਂ ਚੈਲੰਜ, ਇਹ ਤਾਂ ਪੂਰੇ ਇੰਡੀਆ ਦਾ ਚੈਲੰਜ ਹੋਇਆ ਵਿਆ।
ਹਾਂਜੀ ਬਿਲਕੁਲ ਸਹੀ ਹੈ ਜੀ।
ਇੱਕ ਹੋਰ ਗੱਲ ਵੀਰੇ, ਹੁਣ ਜੇ ਅਗਲਾ ਕਹੇ ਵੀ ਭਾਈ ਹੁਣ ਅਸੀਂ ਆਏ ਆ, ਬਾਅਦ 'ਚ ਬਾਹਰਲੀ ਫਲੈਟ ਆ, ਆਉਣ ਸਾਰ ਬਈ ਤੱਤੇ ਘਾਹ ਕਰਨਾ, ਵਿਆਹ ਹੀ ਹੁਣੇ ਸ਼ਾਪਿੰਗ ਕਰਨੀ ਆ ਸਿਆਲਾਂ ਦੀ।
ਤੁਸੀਂ ਜਿੱਦਾਂ ਦਾ ਮਰਜ਼ੀ ਸੂਟ ਲੈ ਲਓ ਵੀਰੇ, ਘਰ 'ਚ ਕੋਈ ਵਿਆਹ ਸ਼ਾਦੀ ਆ, ਕੋਈ ਪ੍ਰੋਗਰਾਮ ਆ, ਪੂਰੀ ਦੁਕਾਨ ਦੇ ਉੱਤੇ 50% ਫਲੈਟ ਲੈਸ ਆ।
ਹਾਂ,
ਤੁਸੀਂ 5000 ਦਾ ਸੂਟ ਲੈ ਲਓ, ਟੈਗ ਦੇਖੋ, 2500 ਰੁਪਇਆ ਦਿਓ, ਸੂਟ ਆਪਣਾ ਲੈ ਜਾਓ, ਤੁਹਾਨੂੰ ਕੋਈ ਨਹੀਂ ਪੁੱਛੂਗਾ ਜੀ।
ਅੱਛਾ, ਜੇ 5000 ਵਾਲਾ ਕਰਕੇ ਫੋਰ ਐਗਜ਼ਾਮਪਲ ਚੱਕ ਲਿਓ 2500 ਦਾ।
2500 ਦਾ। ਇਹ ਆਪਾਂ ਤੁਹਾਨੂੰ ਸੈਂਪਲ ਵੀ ਦਿਖਾ ਦਿੰਦੇ ਆ।
ਲਓ ਫਿਰ ਆਹ ਦੇ ਕਿਉਂ, ਆਹ ਕਿੰਨੇ ਦਾ
ਵਿਸਕੋਸ ਔਰਗੈਂਜ਼ਾ ਲੱਗੀ ਆ ਜੀ, ਟੋਟਲੀ ਹੈਂਡ ਵਰਕ ਤੇ ਸੂਟ ਆ।
ਜੀ?
ਜਿਹੜੀ ਸੂਟ ਨੂੰ ਲਾਈਨਿੰਗ ਲੱਗਣੀ ਆ ਉਹ ਵੀ ਨਾਲ ਆ ਜੀ, ਸਲਵਾਰ ਤੇ ਵੀ ਵਰਕ ਆ, ਦੁਪੱਟਾ ਵੀ ਬਹੁਤ ਸੋਹਣਾ।
ਹਾਂਜੀ ਜੀ
ਆਹ ਵਾਲਾ ਮਾਡਲ ਵਾਲਾ ਡਿਜ਼ਾਈਨ ਆ ਜੀ।
ਜੀ,
ਆਪਾਂ ਇਹਦਾ ਪ੍ਰਾਈਸ ਚੈੱਕ ਕਰਦੇ ਆ, 3000 ਰੇਟ ਆ ਜੀ ਇਹਦਾ।
3000।
ਤੁਸੀਂ ਰੇਟ ਦੇਖਣਾ, ਅੱਧੇ ਪੈਸੇ ਦੇਣੇ ਨੇ।
ਹਾਂ,
3000 ਦਾ ਸੂਟ ਆ ਜੀ, ਆਪਾਂ ਤੁਹਾਨੂੰ ਦਵਾਂਗੇ ਸਿਰਫ 1500 ਰੁਪਏ ਦੀ।
ਤੇ ਸ਼ਿਪਿੰਗ ਇਹ ਵੀ ਫ੍ਰੀ ਆ।
ਸ਼ਿਪਿੰਗ ਵੀ ਫ੍ਰੀ ਆ ਪੂਰੀ।
1500 ਗੇਟਾਂ 'ਚ ਜਦੋਂ ਸੂਟ ਆਊ ਉਦੋਂ ਫੜਾ ਦੇਣਾ।
ਹਾਂਜੀ ਹਾਂਜੀ, ਤੁਸੀਂ ਪਹਿਲਾਂ ਕੋਈ ਪੈਸਾ ਨਹੀਂ ਪਾਉਣਾ, ਤੁਹਾਡੇ ਘਰ ਪਹੁੰਚੂਗਾ ਸੂਟ, ਤੁਸੀਂ ਫੇਰ ਪੈਸੇ ਦੇਣੇ ਆ।
ਚੱਕ ਜੀ। ਹੁਣ ਇਹ ਵਿਆਹ ਸ਼ਾਦੀ ਤੇ ਪੈਣਾ, ਕਿਤੇ ਲਾਂਭਾ ਤਾਂ ਨਹੀਂ ਆ ਜਾਏ?
ਨਹੀਂ, ਟੌਪ ਦਾ ਕੱਪੜਾ ਵੀਰੇ, ਜਿਹੜਾ ਲਾਈਨਿੰਗ ਲੱਗਣੀ ਆ ਉਹ ਨਾਲ ਆ।
ਜੀ
ਆਹ ਵਾਲਾ ਬੁਟੀਕ ਦਾ ਸੂਟ ਆ।
ਜੀ
ਇਹ ਜੇ ਮੰਨ ਲਓ ਆਫ ਲੱਗੀ, ਇਹਦਾ ਮਤਲਬ ਨਹੀਂ ਪੁਰਾਣੇ ਡਿਜ਼ਾਈਨ ਨਹੀਂ, ਬਿਲਕੁਲ ਲੇਟੈਸਟ ਡਿਜ਼ਾਈਨ ਜੋ ਇਸ ਟਾਈਮ ਨਵਾਂ ਟ੍ਰੈਂਡੀ ਚੀਜ਼ ਆ ਉਹ ਦਵਾਂਗੇ, ਉਹ ਵੀ ਅੱਧੇ ਰੇਟ ਤੇ।
ਜੀ, ਆਏ ਨਹੀਂ ਕਹਿੰਦੇ ਜੀ। ਕੋਈ ਤੁਹਾਡਾ ਕੋਈ ਨਹੀਂ, ਮੈਂ ਕਹਿੰਦਾ ਸ਼ੋਰੂਮ ਖਾਲੀ ਕਰਨ ਲੱਗੇ ਆ ਤਾਂ ਡਿਸਕਾਊਂਟ ਲਾਤਾ, ਕੋਈ ਨਹੀਂ ਮੈਂ ਕਹਿੰਦਾ ਮਾਲ ਕਲੀਅਰ ਕਰਨਾ ਤਾਂ ਨਹੀਂ ਡਿਸਕਾਊਂਟ ਜੀ।
ਨਹੀਂ, ਆਪਾਂ ਤੁਹਾਡੇ ਚੈਨਲ ਨਾਲ ਕੰਮ ਕਰਨ ਲੱਗੇ ਆ, ਪਹਿਲੀ ਆਪਣੀ ਵੀਡੀਓ ਉਸ ਕਰਕੇ ਪੂਰੀ ਦੁਕਾਨ 'ਚੋਂ ਕੋਈ ਸੂਟ ਚੱਕ ਲਓ, ਅੱਧੇ ਪੈਸੇ ਦਾ ਸੂਟ ਤੁਹਾਡਾ।
50% ਯਾਰ, ਜਿੱਡਾ ਸ਼ੋਰੂਮ ਚੋਂ ਕਿਸੇ ਨੂੰ ਹੱਥ ਲਾਓ ਜੀ।
ਜਿੰਨੇ ਮਰਜ਼ੀ ਰੇਂਜ 'ਚ ਸੂਟ ਤੁਸੀਂ ਲੈ ਲਓ, ਜ਼ਰੂਰੀ ਨਹੀਂ ਆਪਾਂ ਇਹ ਸੂਟ ਲੈਣਾ।
ਜੀ,
ਜੇ ਸੂਟ ਲੈ ਲਓ ਤੁਸੀਂ 5000 ਦਾ ਸੂਟ ਲੈ ਲਓ, ਤੁਸੀਂ 6000 ਦਾ, ਸ਼ਿਮਰ ਤੇ ਲੈ ਲਓ, ਔਰਗੈਂਜ਼ਾ ਤੇ ਲੈ ਲਓ, ਜਿਹੜੇ ਮਰਜ਼ੀ ਕੱਪੜੇ ਲੈ ਲਓ, ਸੂਟ ਦਾ ਟੈਗ ਦੇਖੋ, ਅੱਧੇ ਪੈਸੇ ਦਿਓ, ਸੂਟ ਤੁਹਾਡਾ।
ਓਏ ਹੋਏ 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 ਓਏ, ਹੂੰ, ਦੁਨੀਆ ਹਿੱਲ ਗਈ ਉਹ ਦੁਨੀਆ।
ਇੱਕ ਤੋਂ ਇੱਕ ਸੋਹਣੇ ਡਿਜ਼ਾਈਨ ਨੇ ਜੀ।
ਆਹ ਸੇ ਲੈ ਚੱਕੋ
ਲਓ ਟੋਟਲੀ ਹੈਂਡ ਵਰਕ। ਜੇ ਤੁਸੀਂ ਮਸ਼ੀਨ ਦਾ ਵਰਕ ਲੈਣਾ, ਮਸ਼ੀਨ ਦਾ ਲੈ ਲਓ, ਹੈਂਡ ਵਰਕ ਲੈਣਾ, ਹੈਂਡ ਵਰਕ ਲੈ ਲਓ।
3500 ਚੱਕੋ, ਇਹ ਵੀ ਅੱਧ ਰੇਟ ਤੇ 1750 ਦਾ ਭਾਈ ਜੀ।
17.5 ਰੁਪਏ, 1750 ਰੁਪਏ ਦਾ ਸੂਟ ਆ ਲਓ, ਟੋਟਲੀ ਹੈਂਡ ਵਰਕ ਦੇ ਉੱਤੇ ਸੂਟ ਆ, ਜਿਹੜੀ ਲਾਈਨਿੰਗ ਨਾਲ ਆ, ਸਲਵਾਰ ਤੇ ਵੀ ਕਢਾਈ ਆ, ਬਹੁਤ ਪਿਆਰਾ ਆਹ ਵਾਲਾ ਡਿਜ਼ਾਈਨ ਆ ਜੀ।
3000 1500 ਦਾ ਜੀ।
ਇੱਕ ਇੱਕ ਇਹ ਨਹੀਂ ਹੈਗਾ ਵੀ ਇਹ 'ਚ ਇੱਕ ਇੱਕ ਕਲਰ ਆ, ਕਲਰ ਵੀ ਤੁਸੀਂ ਆਪਣੀ ਪਸੰਦ ਦੇ ਤਿੰਨ ਤਿੰਨ ਚਾਰ ਚਾਰ ਕਲਰ ਹੋਣਗੇ ਸਾਰਿਆਂ ਦੇ ਵਿੱਚ।
ਜੀ,
ਜੇ ਤੁਹਾਡੇ ਕੋਲ ਕੋਈ ਫੋਟੋ ਆ, ਉਹ ਵੀ ਸੂਟ ਤੁਹਾਨੂੰ ਮਿਲ ਜੂਗਾ ਜੀ।
ਓਏ ਹੋਏ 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 ਹੋਏ। ਅੱਛਾ, ਤੁਸੀਂ ਜੇ ਅਗਲੇ ਦੇ ਕਹਿਤਾ ਵੀ ਮੇਰੀ ਭੈਣ ਨੇ ਕਹਿਤਾ ਵੀ ਨੀਰੂ ਬਾਜਵਾ ਪਾਉਂਦੀ ਆ
ਹਾਂਜੀ ਹਾਂਜੀ ਹਾਂਜੀ, ਕੋਈ ਚੱਕਰ ਨਹੀਂ ਵੀਰੇ, ਤੁਸੀਂ ਕਿਸੇ ਫੇਸਬੁੱਕ ਇੰਸਟਾ ਤੇ ਸੂਟ ਦੇਖਿਆ ਹੋਵੇ, ਸਾਡੇ WhatsApp number ਤੇ ਫੋਟੋ ਭੇਜ ਦਿਓ, ਉਹ ਵੀ ਸੂਟ ਦਵਾਂਗੇ ਤੁਹਾਨੂੰ ਅੱਧੇ ਰੇਟ ਦੇ ਉੱਤੇ
ਜੀ। ਜੀ, ਓਏ ਲਓ, ਇਹ ਸੱਚ ਇੱਕ ਗੱਲ ਹੋਰ ਵੀਰੇ, ਹੁਣ ਮੇਰੇ ਵਰਗੇ ਬੰਦੇ ਨੂੰ ਜੇ ਕੋਈ ਬੈਠਾ ਦੇਖਦਾ, ਉਹ ਚੱਲ ਉਹ ਲਾਈਕ ਵੀ ਕਰਤੀ, ਸ਼ੇਅਰ ਵੀ ਕਰਤੀ, ਜੇ ਆਪਾਂ ਉਹਨੂੰ ਰੋਟੀ ਪਾ ਦਈਏ, ਉਹ ਕਹੇ ਬਾਈ ਹੋਲਸੇਲ ਤੇ ਮੈਨੂੰ ਸਟਾਕ ਹੀ ਚੁਕਾ ਦੇ।
ਜੀ। ਤੁਸੀਂ ਮੈਂ ਕਹਿੰਦਾ ਜਿੱਦਾਂ ਦਾ ਮਰਜ਼ੀ, ਜਿੱਦਾਂ ਤੁਸੀਂ ਕਹੋਗੇ ਆਪਾਂ ਤੁਹਾਡੇ ਨਾਲ ਚੱਲਾਂਗੇ। ਜੇ ਕਿਸੇ ਭੈਣ ਨੇ ਕੰਮ ਕਰਨਾ, ਉਹ ਵੀ ਸਾਡੇ ਤੋਂ ਫੋਟੋਆਂ ਮੰਗਾ ਲਵੇ, ਜਿਹੜੇ ਐਡਰੈਸ ਤੇ ਉਹ ਕਹਿਣਗੇ ਅਸੀਂ ਭੇਜ ਦੇਵਾਂਗੇ ਜੀ।
ਜੀ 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 ਜੀ।
ਪੈਸੇ ਵੀ ਉਹਨਾਂ ਦੇ ਜਦੋਂ ਉੱਥੇ ਪਹੁੰਚਣਗੇ ਫੇਰ ਦੇਣੇ ਆ।
ਉਹ ਲੈ ਆਹ ਤਾਂ ਹੁਣ ਉਹੀ ਗੱਲ ਵੀ ਟਰੱਕ ਭਰ ਕੇ ਜਾਣਾ ਸੂਟਾਂ ਦਾ, ਤੇ ਇਹ ਕਹਿੰਦੇ ਪੈਸੇ ਵੀ ਉਧਰੋਂ ਭੇਜ ਦਿਓ ਡਰਾਈਵਰ ਕੋਲੇ ਸਾਡੇ। ਲੈ ਆਹ ਯਕੀਨ ਆ। ਲੈ COD ਸਾਰੀ ਚੀਜ਼ ਤੇ ਅਵੇਲੇਬਲ ਆ।
ਸਾਰੀ ਕਿਤੇ। ਹਾਂਜੀ, ਪੂਰੇ ਪੰਜਾਬ ਦੀ ਸ਼ਿਪਿੰਗ ਫ੍ਰੀ ਆ, COD ਪੂਰੇ ਪੰਜਾਬ 'ਚ ਆ ਜੀ।
ਲੈ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਸੂਟ ਚਾਹੀਦਾ, ਅਗਰ ਤੁਹਾਡੇ ਫੋਨ 'ਚ ਸਕਰੀਨਸ਼ਾਟ ਫੋਟੋ ਆ, ਤੁਹਾਨੂੰ ਸਾਰੀ ਚੀਜ਼ ਮਿਲ ਜਾਣੀ। ਸਾਰਾ ਸ਼ੋਰੂਮ 50% ਡਿਸਕਾਊਂਟ ਤੇ ਆ। ਹੋਰ ਰੇਟ ਦੱਸੀਏ ਕਿ ਮੈਂ ਨਾ ਇਹਨਾਂ ਨੂੰ ਆ ਜਾਣ ਦੇਈਏ, ਉਲਝ ਜਾਣਾ ਭੈਣਾਂ ਨੇ, ਹਨਾ, ਉਲਝਣਗੀਆਂ।
ਹਾਂਜੀ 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 ਹਾਂਜੀ
ਤੁਸੀਂ ਆ ਜਿਓ, ਨੰਬਰ ਚੱਲਦਾ, ਐਡਰੈਸ ਚੱਲਦਾ, ਵੀਰੇ ਕੋਲੇ ਆਇਓ, ਬਾਅਦ 'ਚ ਕੋਈ ਸੂਟ ਚੱਕਿਓ, ਕਹਿ ਦਿਓ ਭਾਈ ਦੇ ਦੇ 3000 ਦਾ 1500।
ਹਾਂਜੀ ਹਾਂਜੀ।